ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ।
20 ਜਨਵਰੀ 2025, ਜਦੋਂ ਤੋਂ ਡੋਨਲਡ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈ ਔਰ ਸਹੁੰ ਚੁੱਕਣ ਤੋਂ ਬਾਅਦ ਐਸੀਆਂ ਸਖਤੀਆਂ ਕਰ ਰਹੇ ਨੇ, ਭਾਵੇਂ ਕਿ ਜਿਹੜਾ ਵੀ ਦੇਸ਼ ਦਾ ਮੁਖੀ ਹੁੰਦਾ ਹੈ, ਚਾਹੇ ਉਹ ਨਰਿੰਦਰ MODI ਹੋਣ, ਚਾਹੇ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਰਾਸ਼ਟਰਪਤੀ ਹੋਵੇ ਜਾਂ ਫਿਰ ਅਮਰੀਕਾ ਦੇ ਡੋਨਲਡ ਟਰੰਪ ਸਾਹਿਬ ਹੋਣ, ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਨੇ ਗੱਲ ਤਾਂ ਆਪਣੇ ਲੋਕਾਂ ਦੀ ਕਰਨੀ ਹੈ ਜਿਹੜੇ ਉੱਥੋਂ ਦੇ ਵਸਨੀਕ ਹੈਗੇ ਨੇ। ਜਿਹੜੇ ਲੋਕ ਬਾਹਰ ਦੇ ਆਏ ਨੇ, ਉਹਨਾਂ ਨੂੰ ਕੌਣ ਪੁੱਛਦਾ ਹੈਗਾ? ਉਹਨਾਂ ਨੇ ਆਪਣੇ ਲੋਕਾਂ ਨੂੰ ਸੁਖਾਲਾ ਕਰਨਾ ਹੈ, ਉਹਨਾਂ ਨੂੰ ਹੀ ਨੌਕਰੀਆਂ ਦੇਣੀਆਂ। ਪਰ ਜਿਸ ਤਰੀਕੇ ਦੇ ਨਾਲ ਇਮੀਗ੍ਰੈਂਟ ਦੇ ਉੱਪਰ ਸਖਤੀ ਹੈਗੀ ਹੈ, ਜਾਂ ਮੈਂ ਸਿੱਧਾ ਸਿੱਧਾ ਇਹ ਕਹਾਂ ਕਿ ਜਦੋਂ ਦਾ ਸ਼ੌਨ ਡੱਫੀ ਸਾਹਿਬ ਦਾ ਉਹ ਫਰਮਾਨ ਆਇਆ ਹੈ ਕਿ ਨਾਨ ਡੋਮੋਸਾਈਲ ਨੂੰ ਲੈ ਕੇ ਜਿਹੜੇ ਸਿਰਫ ਔਰ ਸਿਰਫ ਗ੍ਰੀਨ ਕਾਰਡ ਜਾਂ ਫਿਰ ਸਿਟੀਜ਼ਨ ਨੇ, ਉਹੀ ਟਰੱਕ ਚਲਾ ਸਕਣਗੇ, ਉਸ ਤੋਂ ਬਾਅਦ ਵੱਡੀ ਦੁਵਿਧਾ ਜਿਹੜੀ ਹੈ ਟਰੱਕਾਂ ਵਾਲੇ ਵੀਰਾਂ ਦੇ ਵਿੱਚ ਬਣੀ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ, ਕਿਉਂਕਿ ਵੱਡੀ ਪੱਧਰ ਤੇ ਇਸ ਖਿੱਤੇ ਦੇ ਵਿੱਚ ਸ਼ਮੂਲੀਅਤ ਪੰਜਾਬੀਆਂ ਦੀ ਹੈ ਔਰ ਬਹੁਤ ਵੱਡੇ ਕਾਰੋਬਾਰ ਜਿਹੜੇ ਪੰਜਾਬੀਆਂ ਨੇ ਇਸੇ ਹੀ ਇੰਡਸਟਰੀ ਦੇ ਵਿੱਚ ਖੜੇ ਕੀਤੇ ਨੇ, ਬਹੁਤ ਵੱਡੀਆਂ ਟਰਾਂਸਪੋਰਟਾਂ ਨੇ। ਔਰ ਨਾਲ ਦੀ ਨਾਲ ਜੇਕਰ ਇਸ ਇੰਡਸਟਰੀ ਦੇ ਵਿੱਚੋਂ ਬਾਹਰ ਹੁੰਦੇ ਨੇ ਤਾਂ ਫਿਰ ਅਮਰੀਕਾ ਦੇ ਵਿੱਚ ਕਰਨਗੇ ਕੀ, ਬਹੁਤ ਵੱਡਾ ਸਵਾਲ ਪੈਦਾ ਹੋ ਗਿਆ ਹੋਇਆ। ਮੈਂ ਇੱਕ ਵੀਰ ਨੇ ਸਾਡੇ ਟਰੱਕ ਵਾਲੇ ਵੀਰ, ਇਹਨਾਂ ਨੇ ਨਾਂ ਨਾ ਦੱਸਣ ਦੀ ਸੂਰਤ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨੀ ਚਾਹੀ ਹੈ ਕਿ ਬਾਈ ਜੀ, ਮੇਰਾ ਨਾਂ ਜਿਹੜਾ ਹੈ ਜਨਤਕ ਨਾ ਕੀਤਾ ਜਾਵੇ, ਇਸ ਕਰਕੇ ਮੈਂ ਤੁਹਾਡਾ ਜੋ ਦਰਦ ਹੈਗਾ ਟਰੱਕ ਵਾਲੇ ਵੀਰਾਂ ਦਾ ਜਿਹੜੇ ਅਮਰੀਕਾ ਦੇ ਵਿੱਚ ਵੱਸਦੇ ਨੇ, ਉਹ ਮੈਂ ਦਰਦ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਦਿੰਦਾ। ਮੈਂ ਬਾਈ ਜੀ ਦਾ ਸਵਾਗਤ ਕਰ ਦਿੰਦਾ ਨਾਮ ਨਾ ਲੈਣ ਦੀ ਸੂਰਤ ਦੇ ਵਿੱਚ, ਤੇ ਫਿਰ ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਤੇ ਤੁਸੀਂ Prime Punjab TV ਤੇ ਜੁੜੇ ਜੀ।
Thank you ਜੀ, thank you ਤੁਹਾਡਾ ਬਹੁਤ ਬਹੁਤ।
ਤੇ ਭਾਜੀ, ਮੈਨੂੰ ਇੱਕ ਚੀਜ਼ ਦੱਸੋ ਕਿ ਜਦੋਂ ਦਾ ਇਹ ਫਰਮਾਨ ਆਇਆ ਹੈ ਕਿ ਜਿਹੜੇ ਵਰਕ ਪਰਮਿਟ ਤੇ ਨੇ ਅਮਰੀਕਾ ਦੇ ਵਿੱਚ, ਬਹੁਤੇ ਵਰਕ ਪਰਮਿਟ ਤੇ ਹੀ ਨੇ, ਕਿਹੜਾ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਜਿਹੜਾ ਹੈ ਉਹ ਟਰੱਕ ਚਲਾਉਂਦਾ?
ਜੀ ਜੀ
ਬਹੁਤ ਘੱਟ ਲੋਕ ਨੇ ਜਿਹੜੇ ਸਿਟੀਜ਼ਨ ਨੇ ਜਾਂ ਗ੍ਰੀਨ ਕਾਰਡ ਨੇ, ਬਹੁਤੇ ਜਿਹੜੇ ਨੇ ਵਰਕ ਪਰਮਿਟ ਵਾਲੇ ਨੇ। ਕੀ ਫੀਲਿੰਗ ਹੈ ਤੁਹਾਡੀ, ਕੀ ਸੋਚਿਆ ਤੁਸੀਂ ਕਿ ਜੇਕਰ ਤੁਸੀਂ ਜੌਬਲੈਸ ਹੁੰਦੇ ਹੋ ਤਾਂ ਫਿਰ ਕਰਨਾ ਕੀ ਹੈ ਇਨ ਫਿਊਚਰ?
ਜੀ ਜੀ ਜੀ, ਜਦ ਦਾ ਲਾਈਕ ਆਪਣੇ ਲਾਸਟ ਮੰਥ ਤੋਂ ਜਿੱਦਾਂ ਸ਼ੁਰੂ ਹੋਇਆ ਪਿਆ ਕੰਮ ਨਾ ਕਿ ਬਈ ਨੋਨ ਡੋਮਿਸਾਈਲ ਜਿਹੜੇ ਬੰਦੇ ਹੈਗੇ ਨੇ, ਇਹਨਾਂ ਨੂੰ ਆਪਾਂ ਲਾਇਸੈਂਸ ਰੀਨਿਊ ਜਾਂ ਰੀ ਇਸ਼ੂ ਜਾਂ ਇਨ ਫਿਊਚਰ ਆਪਾਂ ਕਮਰਸ਼ੀਅਲ ਵਹੀਕਲ ਨਹੀਂ ਚਲਾਉਣ ਦੇਣਾ। ਤੇ ਉਦੋਂ ਦਾ ਵੀਰ ਜੀ ਇੱਦਾਂ ਆ ਕਿ ਵੀ ਸਭ ਤੇ ਹੀ ਮਤਲਬ ਕਹਿ ਦਈਏ ਕਿ ਬਈ ਇੱਕ ਜਿੱਦਾਂ ਸ਼ੌਕਿੰਗ ਨਿਊਜ਼ ਹੋ ਗਈ। ਤੇ ਹੁਣ ਜਿੱਦਾਂ ਕੈਲੀਫੋਰਨੀਆ ਦੇ ਰੀਸੈਂਟਲੀ ਸਾਰਿਆਂ ਦਾ ਇੱਦਾਂ ਹੋ ਰਿਹਾ ਕਿ ਵੀ ਮੈਡੀਕਲ ਨਹੀਂ ਜਮ੍ਹਾਂ ਹੋ ਰਹੇ ਨਾ, ਤੇ ਹੁਣ ਔਨ the spot ਦੇਖੋ ਜੀ ਸਭ ਦੀ ਕਈਆਂ ਵਾਰ ਕੋਈ ਫੈਮਿਲੀ ਦੇ ਵਿੱਚ ਰਹਿ ਰਿਹਾ, ਕਿਸੇ ਦੇ ਘਰ ਦੇ ਖਰਚੇ ਉਨੇ ਕੁ ਹੁੰਦੇ ਆ ਕਿ ਕਈ ਵਾਰੀ ਕਿਸੇ ਕੋ ਸੇਵਿੰਗ ਘੱਟ ਹੁੰਦੀ ਆ, ਜਾਂ ਕਈਆਂ ਦੇ ਅੱਗੇ ਬੱਚੇ ਛੋਟੇ ਹੁੰਦੇ ਤਾਂ ਇਕੱਲੇ ਹੀ ਆਪਣੇ ਟਰੱਕ ਚਲਾਉਂਦੇ ਨੇ ਤੇ ਇਕੱਲੇ ਸਰਵਾਈਵ ਕਰ ਰਹੇ ਹੁੰਦੇ, ਉਹਨਾਂ ਦੀ ਵਾਈਫ।
ਪਰਿਵਾਰ 'ਚ ਕੋਈ ਹੋਰ ਕਮਾਉਣ ਵਾਲਾ ਨਹੀਂ ਹੁੰਦਾ।
ਹਾਂ, ਪਰਿਵਾਰ ਚ ਲਾ ਲਓ ਕਿ ਉਹਨਾਂ ਦੀ ਵਾਈਫ ਜਾਂ ਕੋਈ ਹੋਰ ਨਹੀਂ ਹੁੰਦਾ, ਇਕੱਲੇ ਜਿੱਦਾਂ ਹਸਬੈਂਡ ਵਾਈਫ ਰਹਿ ਰਹੇ ਹੁੰਦੇ ਆ ਤੇ ਬੱਚੇ ਛੋਟੇ ਹੋਣ ਕਰਕੇ ਉਹ ਇਕੱਲੇ ਮਤਲਬ ਟਰੱਕ ਚਲਾਉਂਦੇ ਤੇ ਸਾਰਾ ਘਰ ਦਾ ਖਰਚਾ ਉਹੀ ਚੁੱਕਦੇ ਨੇ। ਹੁਣ ਗੱਲ ਵੀਰ ਜੀ ਇਦਾਂ ਹੋਈ ਹੈ ਕਿ ਬਈ ਔਨ the spot ਜਦੋਂ ਫੈਸਲਾ ਹੋਇਆ, ਜਿਨ੍ਹਾਂ ਦੇ ਮੇਰੇ ਵੀਰਾਂ ਦੇ ਕੁਛ ਕੁ ਮੈਡੀਕਲ ਹੋਣ ਵਾਲੇ ਸੀ ਐਕਸਪਾਇਰ, ਕਈਆਂ ਦੇ ਹੋ ਚੁੱਕੇ ਸੀ, ਕਿਉਂਕਿ ਮੈਡੀਕਲ ਭਾਜੀ ਮੋਸਟਲੀ 2 ਸਾਲ ਦਾ ਹੁੰਦਾ ਆ ਤੇ ਮੋਸਟਲੀ ਜਿਹੜੇ ਮੇਰੇ ਵੀਰ ਭਰਾ ਆ, ਤਕਰੀਬਨ 100 ਵਿੱਚੋਂ 60-70% ਬੰਦੇ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਭੁੱਲ ਜਾਂਦੇ ਕਿ ਸਾਡਾ ਮੈਡੀਕਲ ਕਦੋਂ ਕੁ ਐਕਸਪਾਇਰ ਹੋਣਾ ਸੀ। ਤੇ ਜਦੋਂ ਹੁਣ ਕਈਆਂ ਨੇ ਟਰੱਕ ਟ੍ਰੇਲਰ ਆਪਣੇ ਲਏ ਆ, ਹੁਣ ਜਦੋਂ ਕੈਲੀਫੋਰਨੀਆ ਦੇ ਖਾਸ ਕਰ ਜਦੋਂ ਮੈਡੀਕਲ ਨਹੀਂ ਜਮ੍ਹਾਂ ਹੋ ਰਹੇ, ਤੇ ਹੁਣ ਉਹ ਸਾਰੇ ਵੀਰ ਭਰਾਵਾਂ ਤੇ ਇਸ ਟਾਈਮ ਮੁਸ਼ਕਿਲ ਦਾ ਟਾਈਮ ਹੈਗਾ, ਕਿਉਂਕਿ ਦੇਖੋ ਜੀ, ਬੈਂਕ ਵਾਲਿਆਂ ਨੂੰ ਤੇ ਆਪਾਂ ਨਹੀਂ ਕਹਿ ਸਕਦੇ ਨਾ ਕਿ ਵੀ ਮੇਰੇ ਕੋਲ ਮੈਡੀਕਲ ਨਹੀਂ ਹੈਗਾ ਜਾਂ ਮੇਰੇ ਕੋਲ ਲਾਇਸੈਂਸ ਨਹੀਂ ਹੈਗਾ। ਉਹਨਾਂ ਨੇ ਹਰ ਇੱਕ ਮਹੀਨੇ ਦੀ ਪਹਿਲੀ ਤਰੀਕ ਨੂੰ ਆਪਣੇ ਜੀ ਟਰੱਕ ਦੀ ਇੰਸਟਾਲਮੈਂਟ ਵੀ ਲੈਣੀ ਆ, ਟ੍ਰੇਲਰ ਦੀ ਇੰਸਟਾਲਮੈਂਟ ਵੀ ਲੈਣੀ ਆ, ਆਪਣੀਆਂ ਰਿਪੇਅਰਾਂ ਵੀ ਪੈਂਡਿੰਗ ਪਈਆਂ ਤੇ ਘਰ ਦੇ ਖਰਚੇ ਵੀ ਪੈਂਡਿੰਗ ਪਏ ਨੇ। ਫਸਟ ਆਫ ਵੀਕ ਇੱਥੇ ਹਰ ਕਿਸੇ ਦੇ ਐਕਸਪੈਂਸਿਸ ਖੜੇ ਹੁੰਦੇ ਨੇ।
ਹੂੰ
ਹੁਣ ਔਨ the spot ਸਾਰੇ ਸੋਚ ਰਹੇ ਨੇ ਕਿ ਹੁਣ ਅਸੀਂ ਕੀ ਕਰੀਏ, ਠੀਕ ਹੈ ਜੀ।
ਹੂੰ
ਤੇ ਚਲੋ ਜੇ ਅਗਰ ਉਹਨਾਂ ਨੇ ਇੰਨਾ ਮਤਲਬ ਇਸ ਬਾਰੇ ਡਿਸੀਜਨ ਲਿਆ ਕਿ ਨੋਨ ਡੋਮਿਸਾਈਲ ਲਾਇਸੈਂਸ ਤੇ ਆਪਾਂ ਕਮਰਸ਼ੀਅਲ ਵਹੀਕਲ ਨਹੀਂ ਚਲਾਉਣ ਦੇਣਾ, ਕੁਛ ਸਾਡੇ ਹੀ ਬੰਦਿਆਂ ਦੇ ਕੰਮ ਇਦਾਂ ਦੇ ਜਿਹਦੇ ਕਰਕੇ ਸਾਨੂੰ ਆਹ ਚੀਜ਼ਾਂ ਭੁਗਤਣੀਆਂ ਪੈ ਰਹੀਆਂ।
ਜਿਵੇਂ ਕਿ
ਤੇ ਬਟ ਹਨਾ, ਤੇ ਬਟ ਮੇਰਾ ਇੰਨਾ ਸੀ ਕਿ ਵੀ ਕੁਛ
ਜਿਵੇਂ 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 ਕਿ ਕਿੱਦਾਂ ਦੇ ਕੰਮ, ਮਤਲਬ ਸਾਡੇ ਬੰਦਿਆਂ ਦੀ ਗਲਤੀਆਂ ਹੈਗੀਆਂ ਇਹਦੇ ਚ?
ਗਲਤੀਆਂ ਭਾਜੀ ਇਦਾਂ ਆ ਕਿ ਬਈ ਇਹ ਜਿੱਦਾਂ ਨਾ ਟਰੱਕਿੰਗ ਆਪਾਂ ਨਾ ਇੱਕ ਜਿੱਦਾਂ ਹੁਣ ਮੋਸਟਲੀ ਤੁਹਾਨੂੰ ਵੀ ਪਤਾ ਜਾਂ ਆਪਾਂ ਸਾਰਿਆਂ ਨੂੰ ਪਤਾ, ਆਪਾਂ ਕੋਈ ਵੀ ਸਟੋਰ ਤੇ ਚਲੇ ਜਾਈਏ, ਜਦੋਂ ਆਪਾਂ ਕਿਸੇ ਟਰੱਕ ਸਟਾਪ ਤੇ ਜਾਂਦੇ ਆ, ਚਾਹੇ ਉਹ ਛੋਟਾ ਆ ਚਾਹੇ ਉਹ ਵੱਡਾ ਆ, ਜਦੋਂ ਆਪਾਂ ਉਸ ਟਰੱਕ ਸਟਾਪ ਦੇ ਅੰਦਰ ਜਾਂਦੇ ਆ, ਉਹਦੇ ਉੱਪਰ ਇੱਕੋ ਚੀਜ਼ ਲਿਖੀ ਹੁੰਦੀ ਆ, welcome professional drivers, ਠੀਕ ਹੈ ਜੀ।
ਹੂੰ
ਇਸ ਖਿੱਤੇ ਨੂੰ ਇਹ ਪ੍ਰੋਫੈਸ਼ਨਲ ਜੋਬ ਮੰਨਦੇ ਹੀ ਹੈਗੀ ਵੀ ਆ। ਤੇ ਜਿਹੜੇ ਆਪਣੇ ਗੋਰੇ ਨੇ, ਜਿਹੜੇ ਵਧੀਆ ਅਮਰੀਕਨ ਟਰੱਕਰ ਨੇ, ਉਹ ਤੁਸੀਂ ਉਹਨਾਂ ਨੂੰ ਵੇਖੋ, ਆਪਣੇ ਵਧੀਆ ਉਹਨਾਂ ਨੇ ਸੂਟ ਬੂਟ, ਆਪਣਾ ਵਧੀਆ ਜੀਨਸ, ਸਟੀਲ ਟੋ ਦੇ ਵਧੀਆ ਸ਼ਰਟ, ਵਧੀਆ ਹੈਟ ਲਾਈ ਹੁੰਦੀ ਨਾ, ਤੇ ਉਹ as a professional, as a white collar job ਉਹਨੂੰ ਮੰਨਦੇ ਸੀ।
ਜੀ ਜੀ
ਜਿਹੜੇ ਹੁਣ ਨਵੇਂ ਇਸ ਕਿੱਤੇ ਵਿੱਚ ਆਏ ਆ, ਜਿਹੜੇ ਖਾਸ ਕਰ ਹੈਗੇ ਨੇ ਯੰਗ ਏਜ, ਜਿਨ੍ਹਾਂ ਦੇ ਸਾਲ ਸਾਲ 6-6 ਮਹੀਨੇ ਲਾਇਸੈਂਸ ਪੁਰਾਣੇ ਨੇ, ਤੇ ਉਹਨਾਂ ਦੀ ਉਮਰ ਵੀ 20 20, 21 21, 22 22 ਸਾਲ ਆ।
ਜੀ।
ਉਹਨਾਂ ਨੇ ਇਸ ਇੰਡਸਟਰੀ ਨੂੰ ਖਤਮ ਹੀ ਕਰਤਾ।
ਹੂੰ
ਖਤਮ ਇਦਾਂ ਕਰ ਦਿੱਤਾ ਕਿ ਇੱਕ ਉਹਨਾਂ ਦਾ ਵੇ ਸਿੰਘ ਨਹੀਂ ਹੈਗਾ।
ਜੀ।
ਉਹ ਬੰਦਾ ਉਤਰ ਰਿਹਾ। ਈਵਨ ਅਸੀਂ ਵੀ ਕਈ ਵਾਰੀ ਮੈਨੂੰ ਜਾਂ ਮੈਂ ਕਹਾਂ ਕਿ ਵੀ ਮੈਂ ਬਹੁਤ ਪੁਰਾਣਾ ਡਰਾਈਵਰ ਹਾਂ, ਮੈਨੂੰ ਵੀ 7 ਕੁ ਸਾਲ ਹੀ ਹੋਏ ਆ ਚਲਾਉਂਦੇ ਨੂੰ, ਬਟ ਜਿੰਨਾ ਕੁ ਆਪਣਾ ਅਸੀਂ ਚਲੋ ਐਜ਼ ਏ ਪ੍ਰੋਫੈਸ਼ਨਲ ਆਪਣਾ ਰੱਖੀਦਾ ਹੈ ਨਾ, ਕਹਿੰਦੇ ਵੀ ਜੇ ਆਪਾਂ ਵਧੀਆ ਹੋਵਾਂਗੇ ਤੇ ਤਾਂ ਕਿਸੇ ਨੂੰ ਅਸੀਂ ਕਹਿ ਸਕਾਂਗੇ ਯਾਰ ਤੁਸੀਂ ਵੀ ਵਧੀਆ ਰਹੋ ਨਾ।
ਜੀ।
ਤੇ ਜਿਹੜੇ ਖਾਸ ਕਰ ਨਵੇਂ ਮੁੰਡੇ ਆਏ ਆ, ਜਿਹੜੇ ਆਪਾਂ ਸਾਰੇ ਗੋਰੇ ਜਿਹੜੇ ਸਾਨੂੰ ਹੇਟ ਕਰਦੇ ਆ ਕਹਿ ਕੇ ਫਲਿੱਪ ਫਲੋਪਰ, ਸਟੀਅਰਿੰਗ ਹੋਲਡਰ, ਉਹਦੇ ਵਿੱਚ ਇਹ ਹੈ ਕਿ ਵੀ ਚੱਪਲਾਂ ਪਾ ਕੇ ਅਸੀਂ ਟਰੱਕ ਸਟਾਪ ਤੇ ਤੇਲ ਪਾ ਰਹੇ ਹੁੰਦੇ ਆ, ਠੀਕ ਹੈ ਜੀ।
ਹੂੰ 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 ਹੂੰ
ਆਪਾਂ ਨਿੱਕਰਾਂ ਕੈਪਰੀਆਂ ਪਾਏ ਹੁੰਦੇ, ਜਿਹੜਾ ਇਸ ਟਰੱਕਿੰਗ ਬਿਜ਼ਨਸ ਦੇ ਵਿੱਚ ਹੈ ਹੀ ਨਹੀਂ, ਠੀਕ ਹੈ ਜੀ।
ਹੂੰ
ਜੇ ਓਵਰ ਸਪੀਡ ਕਰਦੇ ਆ ਆਪਾਂ, ਲਾਈਕ ਜੇ ਫੋਰ ਐਗਜ਼ਾਮਪਲ ਇੰਟਰਸਟੇਟ ਤੇ ਕਿਸੇ ਵੀ ਹਾਈਵੇ ਤੇ ਸਪੀਡ ਲਿਮਿਟ ਹੈਗੀ ਆ 65, 70, 80, 80 ਮਾਈਲਸ ਪਰ ਆਵਰ ਤੇ 80,000 ਪਾਉਂਡ ਲੈ ਕੇ ਟਰੱਕ ਚਲਾ ਰਹੇ ਹੁੰਦੇ ਨਾ, ਉਹ ਜਦੋਂ ਆਊਟ ਆਫ ਕੰਟਰੋਲ ਹੋ ਜਾਂਦੇ ਤੇ ਫਿਰ ਐਕਸੀਡੈਂਟ ਹੁੰਦੇ ਨੇ ਨਾ।
ਜੀ ਜੀ
ਤੇ ਸੋ ਆਪਣੇ ਹੀ ਬੰਦਿਆਂ ਨੇ ਜਦੋਂ ਖਾਸ ਕਰ ਹੁਣ ਜਿਹੜੀ ਮਾਰਕੀਟ ਆਪਾਂ ਕਹਿੰਦੇ ਆ ਕਿ ਮਾਰਕੀਟ ਕਿਉਂ ਕਲੈਪਸ ਹੋ ਗਈ, ਉਹ ਇਸ ਕਰਕੇ ਕਲੈਪਸ ਹੋ ਗਈ। ਹੁਣ ਲਾ ਲਓ ਕਿ ਮੈਂ ਨਵਾਂ ਆਇਆ, ਮੈਂ ਸਾਲ ਇੱਕ ਟਰੱਕ ਚਲਾਇਆ, 15-20 ਹਜ਼ਾਰ ਡਾਲਰ ਜੋੜਿਆ, ਟਰੱਕ ਲੈ ਲਿਆ।
ਜੀ
ਅੱਛਾ ਜੀ, ਕੰਪਨੀ ਖੋਲ ਲਈ। ਕੰਪਨੀ ਖੋਲ ਕੇ ਜੀ ਮੈਨੂੰ ਚਾਰ ਕੁ ਅੱਖਰ ਇੰਗਲਿਸ਼ ਦੇ ਆਉਂਦੇ ਆ, ਚਲੋ ਜੀ ਮੈਂ ਡਿਸਪੈਚਰ ਬਣ ਗਿਆ। ਮੈਂ ਸੋਚ ਰਿਹਾ ਕਿ ਵੀ ਮੈਂ ਡਿਸਪੈਚ ਕਰਦਾ ਆ, ਮੇਰੇ ਵਰਗਾ ਡਿਸਪੈਚਰ ਕੋਈ ਨਹੀਂ। ਜੇ ਮੈਨੂੰ ਉਂਗਲਾਂ ਦੇ ਵਿੱਚ ਮੀਲਾਂ ਰਨ ਕਰਨ ਨੂੰ ਕਹਿ ਦੋ ਕਿ ਮੈਨੂੰ ਪਰ ਮਾਈਲ ਲੋਡ ਕਿੰਨੇ ਦਾ ਪੈ ਰਿਹਾ, ਮੈਨੂੰ ਨਹੀਂ ਪਤਾ ਹੋਊਗਾ।
ਹੂੰ।
ਮੈਨੂੰ ਸਿਰਫ ਇੰਨਾ ਆ ਕਿ ਵੀ ਮੈਨੂੰ ਪੰਜ
ਅੱਛਾ, ਇੱਥੇ ਮਾਫ ਕਰਿਓ, ਮੈਂ ਤੁਹਾਨੂੰ ਰੋਕ ਦਿੱਤਾ। ਵੱਡਾ ਸਵਾਲ ਇਹ ਵੀ ਪੈਦਾ ਹੋ ਰਿਹਾ ਹੈ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਜੇਕਰ ਆਪਾਂ ਇਹਨਾਂ ਦੀ ਕੰਟਰੀ ਦੇ ਵਿੱਚ ਆਏ ਹਾਂ, ਕਿਸੇ ਵੀ ਜੌਬ ਦੇ ਹਾਂ, ਤਾਂ ਉਸ ਜੌਬ ਦੇ ਕੋਈ ਨਾ ਕੋਈ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ ਜਿਹੜੇ ਸਾਨੂੰ ਫੋਲੋ ਕਰਨੇ ਹੁੰਦੇ ਨੇ। ਤੁਹਾਡਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਅਸੀਂ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕੀਤੇ, ਜਿਹਦਾ ਕਰਕੇ ਸਮੱਸਿਆ ਆਈਆਂ।
ਬਿਲਕੁਲ ਜੀ।
ਔਰ ਨਾਲ ਦੀ ਨਾਲ ਜਿਹੜਾ ਵੱਡਾ ਇਨਸੀਡੈਂਟ ਵਾਪਰਿਆ ਫਲੋਰੀਡਾ ਦੇ ਵਿੱਚ, ਹਾਲਾਂਕਿ ਇਹ ਚੀਜ਼ਾਂ ਹੋਣੀਆਂ ਸੀਗੀਆਂ, ਪਰ ਤੈਅ ਸਮਾਂ ਸੀਗਾ ਕਿ ਕੋਈ ਗੱਲ ਨਹੀਂ, ਆਪਾਂ ਆਹਿਸਤਾ ਆਹਿਸਤਾ ਗਵਰਨਮੈਂਟ ਇਹਦੇ ਤੇ ਕਹਿ ਰਹੀ ਸੀਗੀ ਐਕਸ਼ਨ ਲਵਾਂਗੇ, ਪਰ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਉਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਗਵਰਨਮੈਂਟ ਨੇ ਬਹੁਤ ਜਲਦੀ ਦੇ ਵਿੱਚ ਇਹ ਫੈਸਲਾ, ਐਮਰਜੈਂਸੀ ਕਹਿ ਕੇ ਜਿਹੜਾ ਫੈਸਲਾ ਹੈ ਉਹ ਲਾਗੂ ਕਰ ਦਿੱਤਾ।
ਤੁਸੀਂ ਭਾਜੀ ਜੀ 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 ਜੀ
ਮੈਨੂੰ ਹੁਣ ਇੱਕ ਚੀਜ਼ ਕਲੀਅਰ ਕਰੋ ਕਿ ਜਦੋਂ ਤੁਸੀਂ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੋ ਤਾਂ ਜਿਹੜੇ ਟਰੱਕ ਵਾਲੇ ਵੀਰ ਤੁਹਾਡੇ ਨਾਲ ਵਿਚਰਦੇ ਹੈਗੇ ਨੇ, ਦੇਖੋ ਗਲਤੀਆਂ ਤਾਂ ਕੀਤੀਆਂ ਅਸੀਂ ਲੋਕਾਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ।
ਜੀ ਜੀ
ਸਾਡੇ ਲੋਕਾਂ ਨੂੰ ਚੱਪਲੀ ਗੈਂਗ ਕਿਹਾ ਜਾਣ ਲੱਗਾ, ਚੱਪਲਾਂ ਪਾ ਕੇ ਅਸੀਂ ਡਰਾਈਵਿੰਗ ਕਰਦੇ ਹਾਂ।
ਹਾਂਜੀ ਹਾਂਜੀ
ਤੁਸੀਂ ਇਹ ਦੇਖੋ, 40 40 42 42 ਸੈਂਟਰ ਤੇ ਲੋਕ ਡਰਾਈਵਿੰਗ ਕਰਨੀ ਸ਼ੁਰੂ ਕਰ ਚੁੱਕੇ ਸੀ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਇੱਕ ਚੀਜ਼ ਮੈਨੂੰ ਕਲੀਅਰ ਕਰੋ ਕਿ ਜਦੋਂ ਤੁਸੀਂ ਹੁਣ ਆਪਸ ਦੇ ਵਿੱਚ ਗੱਲਬਾਤ ਕਰਦੇ ਹੋ ਤਾਂ ਆਪਸ ਦੇ ਵਿੱਚ ਤੁਹਾਡੀ ਜਿਹੜੀ ਗੱਲਬਾਤ ਹੈ ਉਹਦੇ ਵਿੱਚੋਂ ਚਿੰਤਾ ਦੀ ਸਿਖਰ ਨਜ਼ਰ ਆਉਂਦੀ ਹੈ ਕਿ ਡਰਾਈਵਰ ਪਰੇਸ਼ਾਨ ਨੇ, ਚਿੰਤਾ ਦੇ ਵਿੱਚ ਨੇ ਕਿ ਆਉਣ ਵਾਲੇ ਸਮੇਂ 'ਚ ਕਰਨਾ ਕੀ ਹੈ?
ਜੀ ਬਿਲਕੁਲ ਭਾਜੀ, ਜਿਹੜਾ ਇਹ ਹੈਗਾ ਨਾ, ਜਿਹੜਾ ਤੁਸੀਂ ਖਾਸ ਕਰ ਗੱਲ ਕੀਤੀ ਆ ਫਲੋਰੀਡਾ ਵਾਲਾ ਇਨਸੀਡੈਂਟ ਨਾ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਉਹਨਾਂ ਨੇ ਇਹ step day by day, month by month maybe ਚੱਕ ਲੈਂਦੇ, ਬਟ ਉਸ ਇਨਸੀਡੈਂਟ ਤੋਂ ਬਾਅਦ ਇਹਨਾਂ ਨੇ ਉਹ ਕੁਇਕ ਕਰਤਾ ਕਿ ਬਈ ਨਹੀਂ, ਇਹਦੇ ਉੱਪਰ ਕੋਈ ਨਾ ਕੋਈ ਫੈਸਲਾ ਲਿਆ ਜਾਵੇ। ਹੁਣ ਭਾਜੀ ਮੈਂ ਤੁਹਾਨੂੰ ਇੱਕ ਆਪਣਾ ਪਰਸਨਲ ਇਨਸੀਡੈਂਟ ਦੱਸਦਾ, ਜਿਹੜਾ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਆਪਾਂ ਇਹ ਪ੍ਰੋਫੈਸ਼ਨਲ ਜੌਬ ਨੂੰ ਐਜ਼ ਅ ਪ੍ਰੋਫੈਸ਼ਨਲ ਡਰਾਈਵਰ ਕਿਉਂ ਨਹੀਂ ਚਲਾਉਂਦੇ।
ਮੈਂ ਭਾਜੀ ਆਪਣੇ ਐਰੀਜ਼ੋਨਾ ਦੇ ਵਿੱਚ ਸੀ, ਮੈਂ ਤੇਲ ਪਵਾ ਕੇ ਆਪਣਾ ਟਰੱਕ ਮੋਹਰੇ ਕੀਤਾ ਤੇ ਮੇਰੇ ਵੀਰ ਭਰਾ ਕੋਈ ਸਿੱਖ ਭਾਈ ਸੀ ਆਪਣਾ, ਉਹ ਬੰਦੇ ਨੇ as a professional driver truck ਤੋਂ ਉਤਰ ਰਿਹਾ ਸੀ ਨਾ, ਕੈਪਰੀ ਪਾਈ ਹੋਈ, ਉੱਤੇ ਟੀ-ਸ਼ਰਟ ਪਾਈ ਹੋਈ, ਥੱਲੇ ਚੱਪਲਾਂ ਪਾਈਆਂ ਹੋਈਆਂ, ਉੱਤੇ ਵੀਰ ਨੇ ਕੇਸ ਰੱਖੇ ਹੋਗੇ, ਚਲੋ ਜੀ ਪਰਨਾ ਬੰਨਿਆ ਸੀ ਆਪਣਾ।
ਜੀ
ਤੁਸੀਂ ਬਲੀਵ ਕਰਨਾ, ਬੰਦਾ ਉੱਤੇ ਖੇਸੀ ਦੀ ਬੁੱਕਲ ਮਾਰ ਕੇ ਅੰਦਰ ਜਾ ਰਿਹਾ। ਮੈਂ ਉਹਨੂੰ ਆਪ ਐਜ਼ ਏ ਪੰਜਾਬੀ, ਅਸੀਂ ਵੀ ਇਹ ਚੀਜ਼ਾਂ ਕਰਦੇ ਹਾਂ ਇੰਡੀਆ ਦੇ ਵਿੱਚ, ਨਾ ਕਿ ਇੱਥੇ, ਐਜ਼ ਏ ਪਿੰਡਾਂ ਦੇ ਵਿੱਚ ਜਦੋਂ ਆਪਾਂ ਸਵੇਰੇ ਜਦੋਂ ਕਿ ਮਾਰਨਿੰਗ ਵਾਕ ਤੇ ਜਾਂਦੇ ਜਾਂ ਕਿੱਦਾਂ ਵੀ ਜਾਂਦੇ ਆ, ਹੁਣ ਤੁਸੀਂ ਇਹ ਦੇਖੋ ਕਿ ਐਜ਼ ਏ ਬੰਦਾ ਅੰਦਰ ਜਾ ਰਿਹਾ, ਉਹ ਬੰਦਾ ਸੋਚ ਰਿਹਾ ਕਿ ਕੀ ਚੀਜ਼ ਆ।
ਜੀ ਜੀ। ਹੂੰ।
ਠੀਕ ਆ ਜੀ, ਉਹ ਅੱਗੇ ਸਾਡੇ ਟਰਬਨ ਨੂੰ, ਇਸ ਚੀਜ਼ ਨੂੰ ਅੱਗੇ ਉਹ ਸਮਝ ਨਹੀਂ ਪਾ ਰਹੇ ਹੈਗੇ ਕਿ ਇਹਦੀ ਸਿਰ ਤੇ ਕੀ ਬੰਨਿਆ ਹੋਇਆ।
ਜੀ। ਜਦ ਕਿ ਬੜੀ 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 ਰਿਸਪੈਕਟਫੁਲ ਚੀਜ਼ ਹੈਗੀ ਆ, ਅਸੀਂ ਦਸਤਾਰ ਦਾ ਸਤਿਕਾਰ ਕਰਦੇ ਹਾਂ ਜੀ।
ਬੜੇ ਸਿੱਖਾਂ ਭਰਾਵਾਂ ਦਾ ਜ਼ੋਰ ਲੱਗਿਆ ਹੋਇਆ। ਹਾਂਜੀ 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 ਕਿਉਂਕਿ ਜੇ ਹਾਂਜੀ, ਕਿਉਂਕਿ ਇਹਦੇ ਵਿੱਚ ਇੱਥੇ ਕਾਫੀ ਜਿੱਦਾਂ ਆਪਣੇ ਪੁਲਿਸ ਆਫੀਸਰ ਨੇ ਜਾਂ ਕੁਝ ਮਿਨਿਸਟਰੀ ਤੇ ਜਿਹੜੇ ਵਿੱਚ, ਕਿਉਂਕਿ ਸਿੱਖਾਂ ਨੂੰ ਬਹੁਤ ਟਾਈਮ ਲੱਗਾ ਆਪਣੀ ਪਗੜੀ ਨੂੰ ਦੱਸਣ ਵਾਸਤੇ ਕਿ ਇਹ ਟਰਬਨ ਆ, ਇੱਕ ਸਿੱਖਾਂ ਦੇ ਸਿਰ ਤੇ ਤਾਜ ਆ, ਨਾ ਕਿ ਅਸੀਂ ਐਜ਼ ਏ ਹੈਲਮਟ ਪਾਉਂਦੇ ਆ।
ਜੀ।
ਠੀਕ ਆ ਜੀ, ਹੁਣ ਤੁਸੀਂ ਮੈਨੂੰ ਆਪ ਸੋਚੋ ਕਿ ਬਈ ਇੱਕ ਬੰਦੇ ਨੇ ਨਿੱਕਰ, ਟੀ-ਸ਼ਰਟ, ਉੱਪਰ ਪਰਨਾ, ਥੱਲੇ ਚੱਪਲਾਂ ਤੇ ਆਪਣਾ ਦੂਜਾ ਖੇਸੀ ਦੀ ਬੁੱਕਲ ਮਾਰੀ ਹੋਈ ਆ, ਤੁਸੀਂ ਉਹਨੂੰ ਐਜ਼ ਏ ਪ੍ਰੋਫੈਸ਼ਨਲ ਡਰਾਈਵਰ ਕਹੋਗੇ? ਨਹੀਂ ਕਹੋਗੇ। ਜਦੋਂ ਗੋਰੇ ਇਸ ਚੀਜ਼ ਨੂੰ ਦੇਖਦੇ ਆ ਤੇ ਫਿਰ ਉਹ ਕਹਿੰਦੇ ਆ ਕਿ go back to your country. ਠੀਕ ਆ ਜੀ, ਦੂਜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਕਿ ਫਲੋਰੀਡਾ ਵਾਲੇ ਇੰਸੀਡੈਂਟ ਨਾਲ ਤੇ ਲੋਕੀ ਕਹਿੰਦੇ ਆ ਜੀ ਵੀ ਉਹ ਗੱਡੀ ਵਾਲਾ ਵੀ ਬ੍ਰੇਕ ਮਾਰ ਸਕਦਾ ਸੀ।
ਹੂੰ।
ਠੀਕ ਹੈ ਜੀ, ਗੱਡੀ ਵੀ ਬਹੁਤ ਫਾਸਟ ਸੀ, ਠੀਕ ਹੈ ਜੀ, ਬਟ ਇਹ ਤਾਂ ਫਿਰ ਕਹਿੰਦੇ ਨਾ ਉਹ ਗੱਲ ਹੋਈ ਕਿ ਮੈਂ ਕਹਾ ਆ ਕੇ ਤੁਹਾਡੇ ਘਰੇ ਅੱਗ ਲਾ ਦਾਂ ਤੇ ਜੇ ਤੁਸੀਂ ਕਸੂਰ ਜਿਹੜੇ ਘਰ ਦੇ ਵਿੱਚ ਰਹਿ ਰਹੇ ਨੇ ਉਹਨਾਂ ਦਾ ਨਿਕਲੇ ਕਿ ਤੁਸੀਂ ਕਿਉਂ ਨਹੀਂ ਭੱਜ ਸਕੇ।
ਹੂੰ।
ਅੱਗ ਲਾਉਣ ਵਾਲੇ ਦਾ ਕਸੂਰ ਨਹੀਂ ਕੱਢ ਰਹੇ, ਉਹ ਜਿਹੜੇ ਉਹਦੇ ਵਿੱਚ ਰਹਿ ਰਹੇ ਨੇ ਉਹਦਾ ਕਸੂਰ ਕੱਢ ਰਹੇ। ਲੈ ਫਿਰ ਕੀ ਹੋਇਆ, ਤੁਸੀਂ ਭੱਜ ਜਾਂਦੇ ਜੇ ਮੈਂ ਅੱਗ ਲਾਤੀ।
ਜੀ।
ਤੇ ਵੀਰ ਜੀ ਗੱਲ ਉਹੀ ਨੇ ਕਿ ਜੇ ਉਹਨੇ ਯੂ ਟਰਨ ਨਾ ਮਾਰਦਾ ਤੇ ਸ਼ਾਇਦ ਉਹ ਇਨਸੀਡੈਂਟ ਹੈਪਨ ਨਹੀਂ ਹੁੰਦਾ। ਠੀਕ ਹੈ ਜੀ, ਤੇ ਹੋਰ ਵੀ ਭਾਜੀ ਜੇਕਰ ਅਸਾਂ ਮਤਲਬ ਬਹੁਤ ਗੱਲਾਂ ਕਰਦੇ ਜਾਈਏ, ਜੇ ਅਸੀਂ ਵੀਰ ਭਰਾਵਾਂ ਦੇ ਨਾਲ ਵੀ ਆਪਣੇ ਦੁੱਖ ਸਾਂਝੀ ਕਰੇ ਦੇ ਨਾ, ਤੇ ਸਭ ਦਾ ਚਾਹੇ ਕੋਈ ਵਰਕ ਪਰਮਿਟ ਤੇ ਆ, ਚਾਹੇ ਇਸ ਟਾਈਮ ਕੋਈ ਗ੍ਰੀਨ ਕਾਰਡ ਤੇ ਆ, ਚਾਹੇ ਇਸ ਟਾਈਮ ਕੋਈ ਸਿਟੀਜ਼ਨ ਆ, ਤੇ ਸਭ ਦੇ ਹਾਲਾਤ ਇਦਾਂ ਦੇ ਹੀ ਹਨ ਕਿ ਬਈ ਇਹਦਾ ਜੇਕਰ ਆਪਾਂ ਕਹੀਏ ਕਿ ਸਿੱਧੇ ਸਿੱਧੇ ਤਰੀਕੇ ਤੇ ਕਿਸੇ ਕੋਲ ਕੋਈ ਵੀ ਜਵਾਬ ਨਹੀਂ ਹੈਗਾ, ਚਾਹੇ ਉਹ ਕੰਪਨੀ ਦੇ ਓਨਰ ਨੇ, ਚਾਹੇ ਕੋਈ ਇੱਕ ਦੋ ਟਰੱਕਾਂ ਦਾ ਮਾਲਕ ਹੈ ਜਾਂ ਕੋਈ ਡਰਾਈਵਰ ਆ, ਕਿਉਂਕਿ ਅੱਗੇ ਕੋਈ ਦਿਖ ਹੀ ਨਹੀਂ ਰਿਹਾ।
ਹੂੰ। ਹੂੰ।
ਹੁਣ ਜਿਹੜੇ ਕੋਈ 10 ਟਰੱਕ ਨੇ, 10 ਦੇ 10 ਤੇ ਉਹਨੇ ਗ੍ਰੀਨ ਕਾਰਡ ਤੇ ਸਿਟੀਜ਼ਨ ਹਾਇਰ ਨਹੀਂ ਕਰ ਲੈਣੇ।
ਜੀ।
ਹੁਣ ਜਿਹੜਾ ਕਿ 100 ਟਰੱਕ ਨੇ, 100 ਦੇ ਵਿੱਚੋਂ 80 ਟਰੱਕ ਉਹ ਵਰਕ ਪਰਮਿਟ ਵਾਲੇ ਦੇ ਸਿਰ ਤੇ ਹੀ ਚੱਲ ਰਹੇ ਨੇ।
ਬਿਲਕੁਲ। ਤੇ ਇਹ ਚੀਜ਼ਾਂ ਤਾਂ ਹੈਗੀਆਂ।
ਠੀਕ ਹੈ ਜੀ, ਤੇ
ਬਾਕੀ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਾਡੇ ਵੀਰ ਵਰਕ ਪਰਮਿਟ ਤੇ ਨੇ, ਉਹਨਾਂ ਦੀਆਂ ਵੀ ਕੰਪਨੀਆਂ ਚੱਲ ਰਹੀਆਂ, ਉਹਨਾਂ ਦੇ ਵੀ 4 4 5 5 10 10 ਟਰੱਕ ਹੈਗੇ ਨੇ, ਉਹ ਵੀ ਕਿਤੇ ਨਾ ਕਿਤੇ ਇਸ ਵੇਲੇ ਚਿੰਤਾ ਦੇ ਵਿੱਚ ਨੇ ਕਿ ਕਿਤੇ ਕੰਪਨੀ ਨਾ ਬੰਦ ਹੋ ਕਰ ਦੇਣ, ਜਿਸ ਤਰੀਕੇ ਦੇ ਹਾਲਾਤ ਨੇ, ਕਹਿ ਰਹੇ ਨੇ ਕਿ ਵਰਕ ਪਰਮਿਟ ਵਾਲਾ ਹੁਣ ਕੰਪਨੀ ਵੀ ਨਹੀਂ ਰਨ ਕਰ ਸਕਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਦੇਖੋ ਨਾ ਜੀ, ਹੁਣ ਚਾਰ ਪੰਜ ਟਰੱਕ ਜਿਹਨਾਂ ਕੋਲ ਹੈਗੇ ਆ ਤੇ ਇਸ ਟਾਈਮ ਇਦਾਂ ਨਾ ਜੀ, ਜ਼ਰੂਰ ਇੱਕ ਨਾ ਵਿਸ਼ਾ ਸਭ ਤੋਂ ਵੱਡਾ ਲਾਇਸੈਂਸ ਦਾ ਨਹੀਂ ਹੈਗਾ। ਲਾਇਸੈਂਸ ਦਾ ਤੇ ਚਲੋ ਆਪਾਂ ਕਹਿ ਦਈਏ ਕਿ ਬਈ ਹੋ ਨਹੀਂ ਰਹੇ ਜਮਾ। ਮੋਸਟਲੀ ਜਿਹੜਾ ਪ੍ਰੋਬਲਮ ਆ ਰਹੀ ਆ ਲੋਕਾਂ ਨੂੰ ਸਕੇਲਾਂ ਦੇ ਵਿੱਚ, ਜਿਹੜਾ ਓਕਲਾਹੋਮਾ ਆ, ਟੈਕਸਸ ਆ ਜਾਂ ਮਿਸ਼ੀਗਨ ਆ, ਜਿਹੜੇ ਖਾਸ ਕਰ ਵੱਡੀਆਂ ਸਟੇਟਾਂ ਨੇ, ਫਲੋਰੀਡਾ ਹੋ ਗਿਆ, ਉਹਨਾਂ ਨੇ ਤੇ ਬਿਲਕੁਲ ਹੀ ਕਹਿ ਦਿੱਤਾ ਹੈ ਕਿ ਅਸੀਂ ਈਵਨ ਨੋਨ ਡੋਮਿਸਾਈਲ ਲਾਇਸੈਂਸ ਨੂੰ ਆਪਣੀ ਸਟੇਟ ਦੇ ਵਿੱਚ ਅਲਾਉ ਹੀ ਨਹੀਂ ਕਰਦੇ ਟਰੱਕ ਚਲਾਉਣ ਤੋਂ। ਨੋ ਮੈਟਰ ਕਿ ਉਹਨੂੰ ਇੰਗਲਿਸ਼ ਆਉਂਦੀ ਆ, ਨੋ ਮੈਟਰ ਕਿ ਉਹਦਾ ਲਾਇਸੈਂਸ ਕਲੀਨ ਆ, ਨੋ ਮੈਟਰ ਕਿ ਬਈ ਉਹਦਾ ਕੋਈ ਮਤਲਬ ਇੱਥੇ ਮਤਲਬ ਵਰਕ ਪਰਮਿਟ ਹੈਗਾ, ਉਹ ਨਹੀਂ ਅਲਾਉ ਕਰਦੇ ਨਾ।
ਜੀ।
ਤੇ ਹੁਣ ਦੇਖੋ ਜੀ, ਜਿਨ੍ਹਾਂ ਨੇ ਪੇਮੈਂਟਾਂ ਦਿੱਤੀਆਂ ਜਾਂ ਕੁਛ ਹਾਰਡ ਹੋ ਜਾਣਾ ਕਿ ਉਹਨਾਂ ਤੋਂ ਹਾਰ ਕੇ ਉਹਨਾਂ ਨੂੰ ਟਰੱਕ ਬੈਂਕ ਨੂੰ ਮੋੜਨੇ ਪੈਣੇ ਆ। ਦੇਖੋ ਜੀ, ਹੁਣ ਇੱਕ ਛੋਟੀ ਜਿਹੀ ਚੀਜ਼ ਕਰਕੇ ਅਗਲੇ ਦਾ ਬਣਿਆ ਬਣਾਇਆ ਬਿਜ਼ਨਸ, ਕਿਉਂਕਿ ਉਹਨੇ 5 1 ਤੋਂ 5 ਕੋਈ ਅੱਜ ਤੋਂ ਕੱਲ ਨਹੀਂ ਕਰ ਲਏ, ਉਹਨੂੰ ਇਸ ਸਮੇਂ ਤੇ ਪੁੱਜਣ ਲਈ ਕਾਫੀ ਟਾਈਮ ਲੱਗ ਗਿਆ ਨਾ, ਸਾਲ, 2 ਸਾਲ, 4 ਸਾਲ ਲੱਗ ਗਏ ਉਹਨੂੰ ਪੰਜ ਟਰੱਕ ਬਣਾਉਂਦੇ ਬਣਾਉਂਦੇ ਉਹ।
ਜੀ। ਦਹਾਕੇ ਵੀ ਲੱਗ ਜਾਂਦੇ ਇਸ ਸਮੇਂ ਤੇ ਪਹੁੰਚਣ ਨੂੰ।
ਹਾਂਜੀ, ਬਹੁਤ ਮਿਹਨਤ ਆ ਉਹਦੇ ਵਿੱਚ। ਤੇ ਅੱਜ ਉਹ ਲਾ ਲਓ ਕਿ ਵੀ ਇੱਕ ਮਿੰਟ ਦੇ ਵਿੱਚ ਉਹਦੇ ਕੋਲ ਸਾਰਾ ਕੁਝ ਚਲੇ ਜਾਵੇ ਤਾਂ ਉਹ ਬੰਦਾ ਕੀ ਕਰੇਗਾ, ਕੀ ਫੀਲ ਕਰੇਗਾ?
ਬਿਲਕੁਲ।
ਉਹਦੇ ਕੋਲ ਘਰ ਆ, ਉਹਦੇ ਕੋਲ ਆਪਣੀ ਫੈਮਿਲੀ ਆ, ਉਹ ਪ੍ਰੋਫੈਸ਼ਨ ਛੱਡ ਕੇ ਉਹ ਆਪਣਾ ਪੰਜ ਟਰੱਕ ਦੇ ਕੇ ਅਗਰ ਬਾਈ ਚਾਂਸ ਉਹ ਬੈਂਕ ਨੂੰ ਦੇ ਵੀ ਦਿੰਦਾ ਵਾਪਸ ਕਿ ਮੈਂ ਨਹੀਂ ਤੁਹਾਡੀ ਪੇਮੈਂਟ ਅਫੋਰਡ ਕਰ ਸਕਦਾ, then what he gonna do?
ਤੇ ਪਰ ਉਹ bank ਕਰਪਸੀ ਵੀ ਤਾਂ ਵਧਣਗੇ ਨਾ, ਬੈਂਕ ਕਰਪਟ ਹੋਣਗੇ ਲੋਕ।
ਜੀ ਬਿਲਕੁਲ ਹੋਣਗੇ, ਪਰ ਉਹ ਦੇਖੋ ਜੀ, ਜਿਹੜਾ ਹੁਣ ਆਪਣੇ ਉਹਨਾਂ ਨੇ ਸ਼ਾਨ ਡਫੀ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਕਲੀਅਰ ਕਰਤੀ ਸੀ ਕਿ ਬਈ ਇਹ ਨਾ ਸੋਚਿਓ ਕਿ ਇਹਦੇ ਕਰਕੇ ਸਾਡੀ ਟਰੱਕਿੰਗ ਇੰਡਸਟਰੀ ਨੂੰ ਘਾਟਾ ਪਏਗਾ, ਸਾਡੇ ਕੋਲ ਇਹਦਾ ਵੀ ਆਲਟਰਨੇਟ ਹੈਗਾ ਆ, ਸਾਡੇ ਕੋਲ, ਅਸੀਂ ਇਹਨੂੰ ਵਧੀਆ ਤਰੀਕੇ ਨਾਲ ਹੀ ਰਨ ਕਰਾਂਗੇ। ਤੇ ਸੋ ਫਾਰ ਭਾਜੀ, ਮੈਂ ਜੇ ਤੁਹਾਨੂੰ ਸਾਰੀਆਂ ਗੱਲਾਂ ਦਾ ਨਿਚੋੜ ਕੱਢਾਂ ਕਿ ਜੇ ਅੱਜ ਅਸੀਂ ਆਹ ਚੀਜ਼ਾਂ ਵੇਖ ਰਹੇ ਹਾਂ ਤੇ ਉਹ ਜਿੱਦਾਂ ਇੱਕ ਤੁਹਾਨੂੰ ਮੈਂ ਛੋਟੀ ਐਗਜ਼ਾਮਪਲ ਦੇ ਦੇਣਾ ਕਿ ਬਈ ਜੇ ਅਸੀਂ ਕੋਈ ਅੰਬ ਦਾ ਬੂਟਾ ਲਾਉਂਦੇ ਹਾਂ ਜਾਂ ਕੁਛ ਲਾਉਂਦੇ ਹਾਂ, ਆਪਾਂ ਉਹਨੂੰ ਸਾਲ 2 ਸਾਲ ਪਹਿਲੇ ਉਹਦੇ ਵਿੱਚ ਆਪਣੀ ਬੀਜ ਲਾਉਂਦੇ ਹਾਂ, ਖਾਦ ਪਾਉਂਦੇ ਹਾਂ, ਵੱਡਾ ਹੁੰਦਾ ਹੈ, ਧੁੱਪ ਪਾਣੀ ਉਹਨੂੰ ਹਰ ਇੱਕ ਚੀਜ਼ ਦਿੰਦੇ ਹਾਂ, ਤਾਂ ਜਾ ਕੇ ਸਾਨੂੰ 2-4 ਸਾਲ ਬਾਅਦ ਉਹਦਾ ਫਲ ਮਿਲਦਾ ਹੈ। ਤੇ ਜਦੋਂ ਅਸੀਂ ਫਲ ਖਾਂਦੇ ਹਾਂ, ਉਹ ਮਿੱਠਾ ਹੁੰਦਾ ਤੇ ਪਤਾ ਲੱਗਦਾ ਕਿ ਯਾਰ, ਬਟ ਉਹ ਮਿੱਠੇ ਹੋਣ ਦੇ ਬਾਵਜੂਦ ਉਹ ਕਿਉਂ ਹੁੰਦਾ ਆ? ਕਿਉਂਕਿ ਅਸੀਂ ਉਹ 'ਤੇ ਬਹੁਤ ਇਨਵੈਸਟਮੈਂਟ ਕੀਤੀ ਹੁੰਦੀ ਦਰਖਤ ਤੇ, ਪੇੜ ਤੇ ਨਾ।
ਜੀ।
ਤੇ ਜੋ ਚੀਜ਼ਾਂ ਅੱਜ ਅਸੀਂ ਖੱਟ ਰਹੇ ਹਾਂ, ਜੋ ਅਸੀਂ ਕਹਿ ਰਹੇ ਜੀ ਵਰਕ ਪਰਮਿਟ ਵਾਲਿਆਂ ਦਾ ਆਹ ਹਾਲ ਹੋ ਗਿਆ ਜੀ, ਟਰੱਕਿੰਗ ਇੰਡਸਟਰੀ ਡਿੱਗ ਗਈ, ਇਹ ਅੱਜ ਤੋਂ ਅਸੀਂ 2-4 ਸਾਲ ਪਹਿਲੇ ਇਹਦਾ ਬੀਜ ਬੀਜਤਾ ਸੀ ਤੇ ਅੱਜ ਅਸੀਂ ਉਹ ਫਸਲ ਕੱਟ ਰਹੇ ਹਾਂ।
ਜੀ ਬਿਲਕੁਲ।
ਇਹ ਕੋਈ ਨਵੀਂ ਗੱਲ, ਇਹ ਚੀਜ਼ਾਂ ਉਸ ਹੀ ਇਨਸੀਡੈਂਟ ਤੋਂ ਬਾਅਦ ਨਹੀਂ ਹੋਈ ਫਲੋਰੀਡਾ ਵਾਲੇ ਤੋਂ, ਇਹ ਕਦੋਂ ਦੇ ਮਾਰਕ ਕਰ ਰਹੇ ਸੀ।
ਹੂੰ।
ਤੁਸੀਂ ਇੱਧਰ ਚਲੇ ਜਾਓ, I-40 ਤੇ ਚਲੇ ਜਾਓ, I-10 ਤੇ ਚਲੇ ਜਾਓ, I-80 ਤੇ ਚਲੋ, ਭਾਜੀ ਇੰਨੇ ਇੰਨੇ ਐਕਸੀਡੈਂਟ ਹੁੰਦੇ ਨਾ, ਬੰਦਾ ਇੱਕ ਟਾਈਮ ਸੋਚ ਕੇ ਹੈਰਾਨ ਹੋ ਜਾਂਦਾ ਕਿ ਇਹ ਹੋ ਕਿੱਦਾਂ ਗਿਆ।
ਜੀ।
ਹਨਾ। ਤੇ ਇਹ ਬੀਜ ਅਸੀਂ 2-4 ਸਾਲ ਪਹਿਲੇ ਬੀਜਤੇ ਸੀ ਤੇ ਜਿਹਦਾ ਅੱਜ ਫਸਲ ਵੱਡੀ ਹੋਈ ਆ ਤੇ ਉਹ ਹੁਣ ਅਸੀਂ ਵੱਢ ਰਹੇ ਆ ਤੇ ਅਸੀਂ ਕਹਿ ਰਹੇ ਆ ਕਿ ਵੀ ਸਾਨੂੰ ਇਹ 'ਚ ਫਸਲ ਵਧੀਆ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਅਸੀਂ ਇਸ ਪ੍ਰੋਫੈਸ਼ਨਲ ਜੋਬ ਨੂੰ ਐਜ਼ ਏ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ ਕੀਤਾ।
ਹੂੰ, ਬਿਲਕੁਲ ਜੀ।
ਅਸੀਂ ਤਾਂ ਘਰ ਵਾਂਗੂ ਜੋਬ ਬਣਾਤੀ, ਜਿੱਦਾਂ ਸਵੇਰੇ ਮੋਟਰਸਾਈਕਲ ਤੇ ਕਿੱਕ ਮਾਰੀ, ਪਜਾਮਾ ਪਾਇਆ, ਕੁੜਤਾ ਪਾਇਆ, ਮਾਰੀ ਕਿੱਕ ਤੇ ਚੱਲ ਗਏ ਦੁੱਧ ਲੈਣ ਡੇਅਰੀ ਦੇ ਵਿੱਚ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਜਾਂਦੇ ਹਾਂ।
ਜੀ ਜੀ
ਨਹੀਂ ਭਾਜੀ, ਆਪਣੇ ਬੰਦੇ ਇਦਾਂ ਦੇ, ਜਦੋਂ ਆਪਾਂ ਸਕੇਲਾਂ ਤੇ ਪੁੱਲ ਓਵਰ ਹੁੰਨੇ ਨਾ, ਉਹ ਸਾਨੂੰ ਕੋਈ ਸਵਾਲ ਜਵਾਬ ਨਹੀਂ ਪੁੱਛਦੇ, ਉਹ ਕੋਈ ਸਾਨੂੰ ਸਾਡੇ ਪਿੰਡਾਂ ਦਾ ਬਾਰੇ ਨਹੀਂ ਪੁੱਛਦੇ।
ਜੀ।
ਉਹ ਸਾਨੂੰ ਤਿੰਨ ਸਵਾਲ ਪੁੱਛਦੇ ਆ ਕਿ ਬਈ ਅੱਜ ਡਰਾਈਵ ਕਿੱਥੋਂ ਸ਼ੁਰੂ ਕੀਤੀ, ਲੋਡ ਕਿੱਥੋਂ ਚੱਕਿਆ ਤੇ ਲੋਡ ਕਿੱਥੇ ਲਾਣਾ। ਤੇ ਸਾਡੇ ਬੰਦੇ ਅੱਗੋਂ ਸਿੰਪਲ ਜਿਹਾ ਜਵਾਬ ਦੇ ਦਿੰਦੇ ਆ, "ਸਰ, ਨੋ ਇੰਗਲਿਸ਼।"
ਹੂੰ ਹੂੰ, ਬਿਲਕੁਲ।
ਠੀਕ ਹੈ ਜੀ। ਤੇ ਉਹ ਅੱਗੋਂ ਹੈਰਾਨ ਹੋ ਜਾਂਦੇ ਕਿ ਯਾਰ, ਤਿੰਨ ਸਵਾਲ ਦੇ ਵਿੱਚੋਂ ਇਹ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਮੈਂ ਪਿਕਅਪ ਕਿੱਥੋਂ ਕੀਤਾ, where you headed, where you gonna deliver. They don't know anything.
ਹੂੰ। ਜੀ।
So simple ਜਿਹਾ ਜਵਾਬ ਦੇ ਕੇ ਉੱਥੋਂ ਮੁੜ ਜਾਂਦੇ ਆ ਜੀ, ਨੋ ਇੰਗਲਿਸ਼। ਫਿਰ ਉਹ ਦੱਸੋ ਕਿ ਇੱਕ police officer as a highway trooper ਆ ਜਾਂ ਕੋਈ ਵੀ ਆ ਜਾਂ ਸਕੇਲ ਤੇ ਆਫੀਸਰ, ਉਹ ਕੀ ਅੱਗੋਂ ਨੂੰ ਪੁੱਛ ਲੇਗਾ?
ਹੂੰ। ਜੀ।
ਲੌਗ ਬੁੱਕ ਨੇ ਮੇਨਟੇਨ ਨਹੀਂ ਰੱਖਦੇ, ਸ਼ਿਪਿੰਗ ਨੰਬਰ ਨਹੀਂ ਲੋਕਾਂ ਨੂੰ ਪਾਣੇ ਆਉਂਦੇ।
ਬਿਲਕੁਲ ਬਿਲਕੁਲ ਬਿਲਕੁਲ। ਲੌਗ ਬੁੱਕ, ਇਹ ਸਾਰੀਆਂ ਚੀਜ਼ਾਂ ਫੀਡਬੈਕ, ਇਹ ਦੇਖੋ ਉਹਨਾਂ ਨੇ ਅੱਜ ਹੀ ਨਹੀਂ ਇਹ ਕਰ ਦਿੱਤਾ, ਉਹਨਾਂ ਕੋਲ ਸਾਰੇ ਫੀਡਬੈਕ ਜਾਂਦੇ ਪਏ ਸੀਗੇ, ਉਹ ਵੇਟ ਹੀ ਕਰਦੇ ਪਏ ਸੀਗੇ।
ਜੀ।
ਇਹ ਜਿੰਨੀਆਂ ਚੀਜ਼ਾਂ ਵਾਪਰ ਰਹੀਆਂ ਨੇ, ਚਾਹੇ ਲੌਗ ਬੁੱਕ ਦਾ ਤੁਸੀਂ ਜ਼ਿਕਰ ਕੀਤਾ, ਚਾਹੇ ਇੰਗਲਿਸ਼ ਨੂੰ ਲੈ ਕੇ ਜ਼ਿਕਰ ਕੀਤਾ, ਇਹ ਸਾਰੇ ਫੀਡਬੈਕ ਉਹਨਾਂ ਕੋਲ ਪਹੁੰਚ ਰਹੇ ਸੀਗੇ, ਜਿਸ ਕਰਕੇ ਉਹਨਾਂ ਨੂੰ ਐਕਸ਼ਨ ਲੈਣ ਦੇ ਲਈ ਮਜਬੂਰ ਹੋਣਾ ਪਿਆ। ਹਾਂ, ਹਾਲਾਂਕਿ ਥੋੜਾ ਸਮਾਂ ਦੇ ਦਿੰਦੇ, ਚਲੋ ਸਾਲ ਡੇਢ ਸਾਲ ਤੱਕ ਫਿਰ ਇੰਪਲੀਮੈਂਟ ਕਰ ਦਿੰਦੇ ਤਾਂ ਜ਼ਿਆਦਾ ਵਧੀਆ ਹੁੰਦਾ, ਪਰ ਉਹ ਜਿਹੜਾ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਉਹਨਾਂ ਕਾਹਲੀ ਦੇ ਵਿੱਚ ਐਮਰਜੈਂਸੀ ਕਹਿ ਕੇ ਜਿਹੜਾ ਰੂਲ ਹੈ ਉਹ ਲਾਗੂ ਕਰ ਦਿੱਤਾ। ਮੈਨੂੰ ਹੁਣ ਇਹ ਦੱਸੋ ਕਿ ਕੀ ਅਸੀਂ ਮੋੜਾ ਹੁਣ ਕੱਟਣਾ ਪੈਣਾ ਸਾਨੂੰ? ਦੇਖੋ, ਜਦੋਂ ਟਰੱਕਿੰਗ ਦੀ ਜੌਬ ਨਾ ਰਹੀ, ਸਾਨੂੰ ਉਬਰ, ਲਿਫਟ, ਡੋਡੈਸ਼ ਤੇ ਆਉਣਾ ਪੈਣਾ। ਤੁਹਾਨੂੰ ਤਾਂ 7 ਸਾਲ ਹੋ ਗਏ, ਤੁਸੀਂ ਤਾਂ ਜਿਹੜੇ ਜਦੋਂ ਉਧਰੋਂ ਆਏ ਉਹ ਟੱਪ ਟੁੱਪ ਕੇ ਕਰਜ਼ੇ ਕੁਰਜ਼ੇ ਆਪਣੇ ਲਾਹ ਤੇ, ਜਿਹੜੇ ਸਾਡੇ ਵੀਰਾਂ ਨੂੰ ਸਾਲ 6 ਮਹੀਨੇ ਹੋਏ ਆ ਆਇਆਂ ਨੂੰ, ਉਹ ਤਾਂ ਫਿਰ ਘਰ ਦੇ ਪਿੰਡ ਜਿਹੜੇ ਪੰਜਾਬ 'ਚ ਬੈਠੇ ਨੇ, ਉਹ ਤਾਂ ਫਿਰ ਪੈਸਿਆਂ ਦੀ ਆਸ ਇਹਨਾਂ ਦਿਨਾਂ 'ਚ ਨਾ ਹੀ ਰੱਖਣ ਫਿਰ।
ਜੀ ਭਾਜੀ, ਹੁਣ ਇਹਦੇ ਵਿੱਚ ਤੇ ਤੁਹਾਨੂੰ ਮੈਂ ਪਹਿਲੇ ਵੀ ਜਿੱਦਾਂ ਕਿਹਾ ਸੀ ਕਿ ਬਈ ਹਾਰਡ ਹੋ ਗਿਆ ਸਾਰੇ ਵਾਸਤੇ ਨਾ।
ਹੂੰ
ਨੋ ਤੁਸੀਂ ਵੀ ਲਾ ਲਓ ਕਿ ਜਿਹੜੇ ਕੋਈ ਸਾਲ ਹੋਏ ਨੂੰ ਆਏ ਨੂੰ, 2 ਸਾਲ, 4 ਸਾਲ, ਖਾਸ ਕਰਕੇ ਜਿਹੜੇ ਚਲੋ ਅੱਜ ਆਪਾਂ ਰੀਸੈਂਟਲੀ ਗੱਲ ਕਰ ਰਹੇ, ਜਿਹੜੇ ਮੇਰੇ ਵੀਰ ਭਰਾ ਸਾਲ 2 ਸਾਲ ਦੇ ਵਿੱਚ ਆਏ ਨੇ, ਵੱਡੀ ਅਮਾਉਂਟ ਉੱਥੇ ਦੇ ਕੇ ਇੰਡੀਆ ਦੇ ਵਿੱਚ ਨਾ ਇਨਵੈਸਟ ਕਰਕੇ ਫਿਰ ਇੱਥੇ ਆਉਂਦੇ ਨੇ।
ਹੂੰ।
ਤੇ ਸਾਰਿਆਂ ਦਾ ਇੱਕ ਨਾ ਹੁੰਦਾ ਸੀ ਕਿ ਜਦੋਂ ਆਪਾਂ ਨਵੇਂ ਨਵੇਂ ਆਉਂਦੇ ਹਾਂ ਜੀ, ਆਪਾਂ ਸਟੋਰਾਂ ਤੇ ਕੰਮ ਕਰ ਲੈਂਦੇ ਹਾਂ, ਰੈਸਟੋਰੈਂਟ ਤੇ ਕੰਮ ਕਰ ਲੈਂਦੇ ਹਾਂ, ਅਸੀਂ ਆਪਣੇ ਪੇਪਰਾਂ ਦੀ ਵੇਟ ਕਰਦੇ ਹੁੰਦੇ ਕਿ ਕਦੋਂ ਸਾਡੇ ਕੋਲ ਵਰਕ ਪਰਮਿਟ ਆਏਗਾ ਤੇ ਕਦੋਂ ਆਪਾਂ ਟਰੱਕ ਦਾ ਲਾਇਸੈਂਸ ਲਵਾਂਗੇ ਤੇ ਕਦੋਂ ਆਪਾਂ ਟਰੱਕ ਤੇ ਚੜਾਂਗੇ। ਤੇ ਹੁਣ ਜਿਹੜੇ ਉਹ ਸੁਪਨੇ ਨੇ, ਜੇ ਤੇ ਇਦਾਂ ਹੀ ਇਸੇ ਫੈਸਲੇ ਤੇ ਸਰਕਾਰ ਚੱਲਦੀ ਰਹੀ ਤੇ ਉਹ ਤੇ ਸੁਪਨੇ ਜੀ ਵੀ ਦੇਖੋ ਜੀ ਸਾਰਿਆਂ ਦੇ ਚੂਰੋ ਚੂਰ ਹੋ ਗਏ।
ਨਹੀਂ, ਸਰਕਾਰ ਇਸੇ ਫੈਸਲੇ ਤੇ ਅਟਲ ਹੈ ਜੀ, ਜੋ ਅਸੀਂ ਦੇਖ ਰਹੇ ਹੈਗੇ ਆ, ਜੋ ਇੱਥੋਂ ਦੇ ਵੱਡੇ ਸਿਰਾਂ ਦੇ ਨਾਲ, ਵੱਡੀ ਸਮਝ ਰੱਖਣ ਵਾਲੇ ਬੁੱਧੀਜੀਵੀਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਇਸ ਇੰਡਸਟਰੀ ਦੇ ਵਿੱਚ ਕਈ ਸਾਲਾਂ ਤੋਂ ਨਹੀਂ, ਕਈ ਦਹਾਕਿਆਂ ਤੋਂ ਜੁੜੇ ਹੋਏ ਨੇ। ਸਰਕਾਰ, ਉਹ ਲੱਗਦਾ ਹੈ ਕਿ ਸਰਕਾਰ ਪਿੱਛੇ ਨਹੀਂ ਮੁੜਨ ਵਾਲੀ ਹੈਗੀ।
ਹਾਂਜੀ, ਨਹੀਂ, ਜੇ ਤੇ ਮੈਂ ਉਹੀ ਗੱਲ ਕਰ ਰਿਹਾ ਨਾ ਤੁਹਾਡੇ ਨਾਲ, ਜੇ ਤੇ ਅਗਰ ਉਹ ਸਟੈਪ ਬੈਕ ਨਹੀਂ ਕਰਦੀ, ਪਹਿਲੀ ਗੱਲ ਤੇ ਉਹਨਾਂ ਨੇ ਸਟੈਪ ਬੈਕ ਕਰਨਾ ਨਹੀਂ ਹੈਗਾ। ਦੇਖੋ ਜੀ, ਮੈਂ ਜਿੱਦਾਂ ਤੁਹਾਨੂੰ ਪਹਿਲੇ ਇੱਕ ਛੋਟੀ ਜਿਹੀ ਗੱਲ ਦੱਸੀ ਸੀ ਕਿ ਸਕੇਲਾਂ ਤੇ ਪੁੱਲ ਓਵਰ ਕਰਦੇ ਆ, ਉਹ ਇੱਕ ਡਰਾਈਵਰ ਨਹੀਂ ਸਵੇਰ ਦਾ ਪੁੱਲ ਕਰਦੇ ਆ, ਉਹ ਹਜ਼ਾਰਾਂ ਹੀ ਡਰਾਈਵਰ ਰੋਜ਼ ਦਾ ਪੁੱਲ ਕਰਦੇ ਆ। ਤੇ ਉਹਨਾਂ ਨੂੰ ਥੋੜਾ ਜਿਹਾ ਇੱਕ ਇਹ ਮਾਈਂਡ ਸੈਟ ਹੈਗਾ ਕਿ ਜਿਹੜੇ ਆਪਣੇ ਜ਼ਰੂਰੀ ਨਹੀਂ ਹੈਗਾ ਭਾਜੀ ਕਿ ਆਪਾਂ ਕਹਿ ਦਈਏ ਕਿ ਆਪਣੀ ਪੰਜਾਬੀ ਕਮਿਊਨਿਟੀ ਜਾਂ ਆਪਣੇ ਕੋਈ ਇੰਡੀਅਨ ਕਮਿਊਨਿਟੀ ਹੈ ਨਾ, ਹੋਰ ਵੀ ਦੇਸ਼ਾਂ ਦੇ ਵਿੱਚੋਂ ਜਿਹੜੇ ਲੋਕ ਆਏ ਨੇ, ਉਹਨਾਂ ਨੂੰ ਭਾਜੀ ਆਪਣੇ ਇੰਗਲਿਸ਼ ਦੀ ਪ੍ਰੋਬਲਮ ਆਉਂਦੀ ਆ। ਉਹ ਜਦੋਂ ਐਂਡ ਆਫ ਦਾ ਡੇ ਜਦੋਂ ਕੈਲਕੂਲੇਸ਼ਨ ਕਰਦੇ ਆ ਕਿ ਯਾਰ ਕਿਉਂ ਹਰ ਇੱਕ ਬੰਦੇ ਦੀ ਇੰਨੀਆਂ ਇੰਨੀਆਂ ਵਾਇਲੇਸ਼ਨਾਂ ਨੇ, ਦੋ ਦੋ ਚਾਰ ਚਾਰ ਵਾਇਲੇਸ਼ਨਾਂ, ਲੌਗ ਬੁੱਕ ਦੀਆਂ ਵਾਇਲੇਸ਼ਨਾਂ ਨੇ, ਪੁੱਛੀਦਾ ਆ ਕਿੱਥੋਂ ਆਏ, ਕਿੱਥੇ ਗਏ, ਦੱਸ ਨਹੀਂ ਪਾ ਰਹੇ ਨੇ, ਲੋਕੇਸ਼ਨਾਂ ਨਹੀਂ ਤੁਹਾਡੀਆਂ ਤੁਹਾਡੇ ਲੋਡਾਂ ਦੇ ਹਿਸਾਬ ਨਾਲ ਮੈਚ ਕਰ ਰਹੀਆਂ। ਫਿਰ ਇਸੇ ਕਰਕੇ ਭਾਜੀ ਉਹਨਾਂ ਨੇ ਐਕਸੀਡੈਂਟ ਹੋ ਰਹੇ ਨੇ ਰੋਡ ਤੇ ਨਾ।
ਜੀ
ਤੇ ਕਿਉਂ ਕੀ ਹਮੇਸ਼ਾ ਫਾਲਟ ਅੱਜ ਲਾ ਲਓ ਕਿ ਬਈ 100 ਵਿੱਚੋਂ 40% ਆਪਣੇ ਬੰਦਿਆਂ ਦਾ ਹੀ ਨਿਕਲਦਾ, ਠੀਕ ਹੈ ਜੀ।
ਜੀ,
ਤੇ ਉਹ ਜਿਸ ਕਰਕੇ ਉਹਨਾਂ ਨੇ ਆ ਸਟੈਪ ਚੱਕੇ ਨੇ, ਤੇ ਜੇ ਉਸ ਸਟੈਪ ਕਰਕੇ ਜਿਹੜੇ ਅੱਜ ਦੇ ਨਵੇਂ ਮੁੰਡੇ ਨੇ, ਜਿਹੜੇ ਪੜ੍ਹੇ ਲਿਖੇ ਵੀ ਨੇ, ਜਿਹੜੇ ਇੰਡੀਆ ਤੋਂ ਆਏ ਨੇ, ਹਰ ਨਹੀਂ ਕਹਿ ਰਹੇ ਕਿ ਵੀ ਹਰ ਕੋਈ ਬੰਦਾ ਅਨਪੜ੍ਹ ਹੀ ਹੋਊਗਾ, ਹਰ ਇੱਕ ਬੰਦਾ ਕੋਈ ਪੜ੍ਹਿਆ ਲਿਖਿਆ, ਕੋਈ ਚਲੋ 12th ਪਾਸ ਹੈ, ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੈ ਨਾ, ਉਹ ਇਸ ਕਿੱਤੇ ਨੂੰ ਸ਼ਾਇਦ ਅੱਗੇ ਤੱਕ ਲੈ ਕੇ ਜਾਣਾ ਚਾਹੁੰਦਾ, ਬਟ ਸਾਡੇ ਹੀ ਕਰਮ ਕਰਕੇ ਉਹਨਾਂ ਦਾ ਵੀ ਸੁਪਨਾ ਅੱਜ ਟੁੱਟ ਗਿਆ ਕਿ ਅੱਜ ਅਸੀਂ ਟਰੱਕ ਨਹੀਂ ਚਲਾ ਸਕਦੇ।
ਬਿਲਕੁਲ ਜੀ। ਭਾਜੀ ਮੈਨੂੰ ਜਾਂਦੇ ਜਾਂਦੇ, ਜੀ ਜੀ ਜੀ, ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ।
ਅਸੀਂ ਵਧੀਆ ਚੱਲੇ ਹੁੰਦੇ।